ਦੇਣ ਵਾਲਾ ਵੀਡੀਓ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਡਿੰਪੀ ਢਿੱਲੋਂ ਦੀ ਚਮਚਾਗਿਰੀ ਕਰਨ ਵਾਲੇ ਅਧਿਕਾਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰਾਂ ਦਾ ਮਨਰੇਗਾ ਦਾ ਕੰਮ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਡਿੰਪੀ ਢਿੱਲੋਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਡਿੰਪੀ ਢਿੱਲੋਂ ਦੀ ਚਮਚਾਗਿਰੀ ਕਰਨ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਰ- ਮਜ਼ਦੂਰਾਂ ਦਾ ਮਨਰੇਗਾ ਦਾ ਕੰਮ ਚਾਲੂ ਕਰਾ ਕੇ ਰਹਾਂਗੇ,
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਮਜ਼ਦੂਰਾਂ ਦਾ ਮਨਰੇਗਾ ਦਾ ਕੰਮ ਚਾਲੂ ਕਰਾ ਕੇ ਰਹਾਂਗੇ,
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਵੀਡੀਓ ਦਫ਼ਤਰ ਆਏ ਹੋ, ਕਿਸ ਮਸਲੇ ਨੂੰ ਲੈ ਕੇ ਆਏ ਹੋ?
ਵੀਡੀਓ ਦਫ਼ਤਰ ਅਸੀਂ ਇਸ ਮਸਲੇ ਤੇ ਆਏ ਹਾਂ ਵੀ ਪਿੰਡ ਅਬਲੂ ਕੋਟਲੀ ਦੇ ਕੇਸਰ ਸਿੰਘ ਵਾਲੇ ਕੋਠੇ ਆ, ਉੱਥੋਂ ਦੇ ਜਿਹੜੇ ਮਜ਼ਦੂਰ ਆ, ਉਹਨਾਂ ਨੇ ਲੰਮੇ ਸਮੇਂ ਤੋਂ ਅਰਜ਼ੀਆਂ ਭਰ ਕੇ ਵੀਡੀਓ ਦਫ਼ਤਰ ਦਿੱਤੀਆਂ ਹੋਈਆਂ ਸੀਗੀਆਂ। ਜਿਹੜਾ ਉੱਥੋਂ ਦਾ ਸਰਪੰਚ ਆ, ਸਾਬਕਾ ਸਰਪੰਚ ਆ, ਉਹ ਨਵਾਂ ਜਿਹੜਾ ਸਰਪੰਚ ਆ ਮੌਜੂਦਾ, ਉਹਨੂੰ ਮੋਹਰਾਂ ਨਹੀਂ ਲਾਉਣ ਦਿੰਦਾ ਤੇ ਉਹਨੇ ਇਹਨਾਂ ਤੇ ਮੋਹਰਾਂ ਨਹੀਂ ਲਾਈਆਂ। ਤੇ ਵੀਡੀਓ ਦਫ਼ਤਰ ਜਦੋਂ ਅਸੀਂ ਅਰਜ਼ੀਆਂ ਦਿੱਤੀਆਂ, ਉਹ ਅਰਜ਼ੀਆਂ ਜਾਣੀ ਕਿ ਕੰਮ ਚਲਾਉਣ ਵਾਸਤੇ ਦਿੱਤੀਆਂ ਸੀ, ਪਰ ਉਹਦਾ ਹਜੇ ਤੀਕਰ ਕੰਮ ਨਹੀਂ ਚਲਾ ਕੇ ਦਿੱਤਾ ਸੀਗਾ। ਇਸ ਤੋਂ ਬਾਅਦ ਅਸੀਂ ਮੰਨ ਕੇ ਚੱਲ ਮਤਲਬ ਵੀਡੀਓ ਦਫ਼ਤਰ ਵੀ ਮਿਲਦੇ ਰਹੇ ਹਾਂ, ਸੈਕਟਰੀ ਨੂੰ ਵੀ ਮਿਲਦੇ ਰਹੇ ਹਾਂ, ਏਡੀਸੀ ਨੂੰ ਵੀ ਮਿਲੇ ਹਾਂ, ਡੀਸੀ ਨੂੰ ਵੀ ਮਿਲੇ ਹਾਂ। ਉਹਨਾਂ ਦਾ ਹਰ ਵਾਰ ਇਹ ਆਉਂਦਾ ਰਿਹਾ ਵੀ ਕੱਲ੍ਹ ਨੂੰ ਤੁਹਾਡਾ ਕੰਮ ਚੱਲ ਜੂਗਾ, ਕੱਲ੍ਹ ਤੀਕਰ ਤੁਹਾਡਾ ਕੰਮ ਚੱਲ ਜੂਗਾ, ਪਰ ਹਜੇ ਤੀਕਰ ਗੇੜੇ ਕੱਢ ਕੱਢ ਕੇ ਜਾਣੀ ਕਿ ਮਜ਼ਦੂਰਾਂ ਨੂੰ ਕੰਮ ਨਹੀਂ ਦਿੱਤਾ ਸੀ ਨਰੇਗਾ ਦਾ। ਅੱਜ ਅਸੀਂ ਮਜਬੂਰ ਹੀ ਹੋ ਕੇ ਇੱਥੇ ਦਫ਼ਤਰ ਆਏ ਸੀ। ਦਫ਼ਤਰ ਦਾ ਆ ਕੇ ਬੈਠੇ ਹਾਂ, ਦਫ਼ਤਰ ਦੇ ਵਿੱਚ ਆ ਕੇ ਮੰਗ ਕੀਤੀ ਆ, ਮਸਟੋਲ ਕੱਢਣ ਬਾਰੇ ਗੱਲ ਕੀਤੀ ਸੀਗੀ, ਪਰ ਉੱਥੋਂ ਦਾ ਜਿਹੜਾ ਪਿੰਡ ਦਾ ਜਾਣੀ ਕਿ ਇਹਨਾਂ ਨੇ ਬਾਇਆ ਹੋਇਆ ਡਿਸਪੂਜ ਆ, ਇਸ ਕਰਕੇ ਅ, ਜਦੋਂ ਪਹਿਲਾਂ ਗੱਲ ਨਾ ਸੁਣੀ, ਫਿਰ ਸਾਨੂੰ ਮੌਕੇ ਤੇ ਜਾਣੀ ਕਿ ਦਫ਼ਤਰ ਦਾ ਘਿਰਾਓ ਕਰਨਾ ਪਿਆ। ਘਿਰਾਓ ਕਰਨ ਤੋਂ ਬਾਅਦ ਵੀਡੀਓ ਨੇ ਜਾਣੀ ਕਿ ਜੀ ਆਰ ਐਸ ਨੂੰ ਸੱਦਿਆ ਹੋਇਆ, ਸੱਦ ਕੇ ਫਿਰ ਉਹਨੇ ਸਾਰੀ ਗੱਲਬਾਤ ਕੀਤੀ ਆ। ਉਹਨੇ ਅੱਜ ਤੈਅ ਕੀਤਾ ਇਹ ਗੱਲ ਵੀ ਕੱਲ੍ਹ ਨੂੰ ਤੁਹਾਡਾ ਸਾਰਿਆਂ ਦਾ ਸੱਦ ਕੇ ਅਰਜ਼ੀਆਂ ਭਰ ਕੇ ਮਿਸਟੋਲ ਕੱਢ ਦਿਆਂਗੇ, ਸਾਂਝੀ ਜਗ੍ਹਾ ਤੇ ਬੈਠ ਕੇ ਭਰਾਂਗੇ, ਕਿਸੇ ਪੰਚਾਇਤ ਦੀ ਕੋਈ ਦਖਲਅੰਦਾਜ਼ੀ ਨਹੀਂ ਹੋਊਗੀ, ਕਿਸੇ ਦੀ ਕੋਈ ਉਹਦੇ 'ਚ ਦਖਲਅੰਦਾਜ਼ੀ ਨਹੀਂ ਹੋਊਗੀ। ਸਾਡਾ ਬੰਦਾ ਜਾਊਗਾ, ਉਹ ਜਾ ਕੇ ਅਰਜ਼ੀਆਂ ਭਰੂਗਾ, ਅਰਜ਼ੀਆਂ ਭਰ ਕੇ ਜਾ ਕੇ ਤੇ ਉਹਨਾਂ ਦਾ ਮ, ਮੰਨ ਲਓ ਫਿਰ ਮਸਟੋਲ ਕੱਢਿਆ ਜਾਊਗਾ ਤੇ ਫਿਰ ਉਹਨਾਂ ਦਾ ਕੰਮ ਚਲਾਇਆ ਜਾਊਗਾ। ਤੇ ਨਾਲ ਹੀ ਉਹ ਕਹਿੰਦਾ ਸਾਡਾ ਜੀ ਆਰ ਐਸ ਹੀ ਜਾਇਆ ਕਰੂਗਾ, ਉਹ ਮਜ਼ਦੂਰਾਂ ਦੀ ਹਾਜ਼ਰੀ ਡੇਲੀ ਲਾ ਕੇ ਆਇਆ ਕਰੂਗਾ, ਸੁਬਾਹ ਵੀ ਤੇ ਸ਼ਾਮ ਨੂੰ ਵੀ।
ਇਸ ਕਰਕੇ ਅੱਜ ਅਸੀਂ ਇਹ ਗੱਲ ਸਾਨੂੰ ਜਦੋਂ ਭਰੋਸਾ ਦੇਤਾ ਤੇ ਅਸੀਂ ਕਿਰਾਂ ਵਾਪਸ ਚੱਲੇ ਹਾਂ। ਜੇ ਇਹਦੇ ਤੇ ਹਜੇ ਵੀ ਕੰਨ ਨਹੀਂ ਧਰਦੇ ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਜ਼ੋਰ ਦੇ ਨਾਲ ਸੰਘਰਸ਼ ਕਰਾਂਗੇ ਤੇ ਤਿੱਖਾ ਕਰਾਂਗੇ ਤੇ ਆਪਦਾ ਅਸੀਂ ਮਸਲਾ ਹੱਲ ਕਰਾ ਕੇ ਜਾਵਾਂਗੇ। ਧੰਨਵਾਦ।
ਦੇ ਨਾਲ ਵੀਡੀਓ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਡਿੰਪੀ ਢਿੱਲੋਂ ਦੀ ਚਮਚਾਗਿਰੀ ਕਰਨ ਵਾਲੇ ਅਧਿਕਾਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰਾਂ ਦਾ ਮਨਰੇਗਾ ਦਾ ਕੰਮ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਡਿੰਪੀ ਢਿੱਲੋਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਡਿੰਪੀ ਢਿੱਲੋਂ ਦੀ ਚਮਚਾਗਿਰੀ ਕਰਨ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਰ- ਮਜ਼ਦੂਰਾਂ ਦਾ ਮਨਰੇਗਾ ਦਾ ਕੰਮ ਚਾਲੂ ਕਰਾ ਕੇ ਰਹਾਂਗੇ,
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਮਜ਼ਦੂਰਾਂ ਦਾ ਮਨਰੇਗਾ ਦਾ ਕੰਮ ਚਾਲੂ ਕਰਾ ਕੇ ਰਹਾਂਗੇ,
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।